ਰੋਜ਼ੀ ਰੋਟੀ ਕਮਾਉਣ ਲਈ ਸਾਊਦੀ ਅਰਬ ਗਏ ਵਿਅਕਤੀ ਦੇ ਖਿਲਾਫ ਚੋਰੀ ਦਾ ਮਾਮਲਾ ਦਰਜ ਹੋਣ ਦੇ ਕਾਰਨ ਉਸ ਨੂੰ 5 ਸਾਲ ਦੀ ਸਜ਼ਾ ਕੱਟਣ ਦੇ ਬਾਵਜੂਦ ਅਤੇ ਭਾਰੀ ਹਰਜਾਨਾ ਦੇਣ ਦੇ ਬਾਵਜੂਦ ਵੀ ਸਰਕਾਰ ਰਿਹਾਅ ਨਹੀਂ ਕਰ ਰਹੀ। ਉਸ ਦੇ ਪਰਿਵਾਰ ਨੇ ਅਪੀਲ ਕੀਤੀ ਹੈ, ਸਰਕਾਰ ਤੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਉਸ ਦੇ ਪਰਿਵਾਰ ਤੇ ਉਸ ਵਿਅਕਤੀ ਨੂੰ ਪਿੰਡ ਵਿੱਚ ਲਿਆਇਆ ਜਾਵੇ। ਉਸ ਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਨਿਆਂ ਦਿਵਾਇਆ ਜਾਵੇ। ਇਹ ਵਿਅਕਤੀ ਗੁਰਦਾਸਪੁਰ ਦਾ ਰਹਿਣ ਵਾਲਾ ਪ੍ਰੇਮ ਲਾਲ 2013 ਵਿੱਚ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਗਿਆ ਸੀ ਅਤੇ ਇੱਕ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ। ਉਸ ਵਿੱਚ ਕੁਝ ਪੰਜਾਬੀ ਲੜਕਿਆਂ ਨੇ ਸਮਾਨ ਚੋਰੀ ਕਰ ਲਿਆ ਅਤੇ ਇਸ ਦਾ ਇਲਜ਼ਾਮ ਉਸ ਟਰੱਕ ਡਰਾਈਵਰ ਪ੍ਰੇਮ ਲਾਲ ਦੇ ਉੱਪਰ ਆ ਗਿਆ। 5 ਸਾਲ ਦੀ ਸਜ਼ਾ ਕੱਟਣ ਦੇ ਬਾਵਜੂਦ ਅਤੇ ਭਾਰੀ ਹਰਜਾਨਾ ਦੇਣ ਦੇ ਬਾਵਜੂਦ ਉਸ ਨੂੰ 11 ਸਾਲਾਂ ਤੋਂ ਰਿਹਾਅ ਨਹੀਂ ਕੀਤਾ ਜਾ ਰਿਹਾ ਹੈ। ਉਸ ਦੇ ਪਰਿਵਾਰ ਨੇ ਸੁਖਜਿੰਦਰ ਸਿੰਘ ਰੰਧਾਵਾ, ਨਵੇਂ ਐਮਪੀ ਸਾਹਿਬ ਨੂੰ ਗੁਹਾਰ ਲਗਾਈ ਹੈ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਕੋਈ ਸਾਰ ਲਈ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇੱਕ ਵਿਅਕਤੀ ਆਪਣੇ ਸਵਦੇਸ਼, ਆਪਣੇ ਪਰਿਵਾਰ 'ਚ ਵਾਪਸ ਆ ਸਕੇ। ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ Texla tv Live ਤੋਂ।
ਉਹ ਵੀ ਉਹਨੇ ਹੋ ਗਿਆ ਵਾ। ਗੋਰੂ ਹੀ ਇੱਥੇ। ਗੋਰੂ ਆਂਦਾ ਕਿੱਥੇ ਗਿਆ? ਉਹਨੇ ਹੀ ਇੱਥੇ।
ਚੱਲ ਗਿਆ ਬਾਹਰ ਨੂੰ। ਪੱਖਾ ਲਾ।
ਲੈ ਲਾ ਲਾ। ਪੱਖੇ ਤੋਂ ਆ। ਗੁਰੂ ਵੀ ਨਹੀਂ। ਉਹ ਕਿੱਥੇ ਨਹੀਂ ਰਹਿੰਦੀ।
ਹਾਂਜੀ।
ਮੇਰਾ ਦਿਓਰ ਪ੍ਰੇਮ ਚੰਦ, ਪ੍ਰੇਮਪਾਲ, ਕਿਲਾ ਨੱਥੂ ਸਿੰਘ ਰਹਿਣ ਵਾਲੇ, ਜ਼ਿਲ੍ਹਾ ਗੁਰਦਾਸਪੁਰ, ਤੇ ਛੋਟੇ ਛੋਟੇ ਹੀ ਬੱਚੇ ਛੱਡ ਕੇ ਤੇ ਸਾਊਦੀ ਅਰਬ ਗਿਆ ਸੀ ਕਮਾਈ ਕਰਨ ਵਾਸਤੇ, ਤੇ ਉਹਨਾਂ ਨੂੰ ਉੱਥੇ ਝੂਠਾ ਇਲਜ਼ਾਮ ਲਾ ਕੇ ਫਸਾਇਆ ਗਿਆ ਵਾ। ਪਤਾ ਨਹੀਂ ਸਾਨੂੰ ਵੀ ਕੀ ਬਣਿਆ ਤੇ ਕੀ ਨਹੀਂ ਉਹਦੇ ਨਾਲ, ਠੀਕ ਆ। ਤੇ ਬੱਚੇ ਵੀ ਤਰਲੇ ਮਾਰਦੇ ਆ ਤੇ ਅਸੀਂ ਵੀ, ਬਾਕੀ ਉਹਦੇ ਭਰਾ ਵੀ ਦਿਹਾੜੀ ਲਾਉਣ ਵਾਲੇ ਆ, ਉਹਨਾਂ ਦਾ ਆਪਣਾ ਹੀ ਟਾਈਮ ਪਾਸ ਹੁੰਦਾ ਵਾ, ਤੇ ਇਹਦਾ ਵਿਚਾਰੇ ਦਾ ਸਾਥ ਨਾ ਅਸੀਂ ਦੇ ਸਕਦੇ ਹਾਂ ਤੇ ਨਾ ਹੀ ਮਤਲਬ ਵੀ ਬਾਹਰੋਂ ਕੋਈ ਸਹੂਲਤ ਵਾ। ਤੇ ਅੱਜ ਤੱਕ ਫਸਿਆ ਤੇ ਕੋਈ ਸਾਨੂੰ ਕਿਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਦਿਆ ਵੀ ਕੀ ਕਿੱਦਾਂ ਉੱਥੇ ਫਸਿਆ, ਕਿੱਦਾਂ ਨਹੀਂ, ਨਾ ਕੋਈ ਪੈਸਾ ਨਾ ਕੋਈ ਧੇਲਾ, ਵੀ ਭੇਜਿਆ ਹੋਏ ਤੇ ਤਾਂ ਵੀ ਕੋਈ ਕਰੇ ਵੀ ਘਰ ਦੇ ਟਾਈਮ ਪਾਸ ਕਰਨਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤੇ ਬੱਚੇ ਹੁਣ ਕਹਿੰਦੇ ਆ ਵੀ ਸਾਡੇ ਪਾਪਾ ਘਰ ਆਉਣ ਤੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਜਾਂ ਅਸੀਂ ਵੀ ਲੋਕਾਂ ਦੇ ਚਾਰੀ ਵੇਖੀਏ ਵੀ ਲੋਕਾਂ ਦੇ ਪਾਪਾ ਇੱਦਾਂ ਟਾਈਮ ਪਾਸ ਕਰਦੇ ਆ, ਖੁਸ਼ੀਆਂ ਕਰਦੇ ਆ, ਅਸੀਂ ਵੀ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੋ ਹੀ ਹੈ ਵੀ ਸਾਡਾ ਦਿਓਰ ਘਰ ਆਉਣਾ ਚਾਹੀਦਾ।
ਠੀਕ।
ਕੌਰ ਬੋਲਦੀ ਪਈ ਆ ਤੇ ਮੇਰੇ ਪਤੀ 11 ਸਾਲ ਹੋ ਗਿਆ ਸਾਊਦੀ ਅਰਬ ਗਏ ਆ, ਜੱਦਾ ਸ਼ਹਿਰ, ਤੇ ਉਹ ਝੂਠੇ ਇਲਜ਼ਾਮ ਵਿੱਚ ਫਸ ਗਏ ਆ। ਅਸੀਂ ਬੜੇ ਤਰਲੇ ਮਿੰਨਤਾਂ ਕੀਤੀਆਂ ਨੇ ਤੇ ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਘਰ ਵਾਪਸ ਆ ਜਾਣ। ਤੇ ਉਹਨਾਂ ਦੀ ਸਜ਼ਾ ਖਤਮ ਹੋ ਗਈ ਆ ਹੁਣ, ਤੇ ਹੁਣ ਉਹ ਝੂਠੇ ਮਤਲਬ ਕਿ ਉਹ ਛੱਡਦੇ ਨਹੀਂ ਪਏ ਤੇ ਝੂਠੇ ਇਲਜ਼ਾਮ ਵਿੱਚ ਫਸੇ ਗਏ ਆ। ਤੇ ਉਹ ਮਤਲਬ ਕਿ ਉਹ ਕਰਦੇ ਜੁਰਮਾਨਾ ਪਾਤਾ ਉਹਨਾਂ ਨੂੰ 45 ਲੱਖ ਰੁਪਈਆ, ਤੇ ਅਸੀਂ ਕਿੱਥੋਂ ਭਰ ਸਕਦੇ ਹਾਂ? ਗਰੀਬ ਬੰਦੇ ਆ, ਮਿਹਨਤ ਕਰਕੇ ਤੇ ਆਪਾਂ ਘਰ ਚਲਾਉਂਦੇ ਆ। ਛੋਟੇ ਛੋਟੇ ਆ ਤੇ ਹੁਣ ਛੱਡ ਕੇ ਚਲ ਗਏ ਆ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ? ਕਦੇ ਐਪਲੀਕੇਸ਼ਨ ਦਿੱਤੀ ਗਈ ਹੈ ਸਰਕਾਰ ਨੂੰ?
ਹਾਂਜੀ, ਅਸੀਂ ਦਿੱਤੀ ਆ। ਭਗਵੰਤ ਮਾਨ ਨੂੰ ਵੀ ਕਿਹਾ ਆ, ਧਾਰੀਵਾਲ ਵਾਲੇ ਨੂੰ ਵੀ ਕਿਹਾ, ਸਰਬਜੀਤ ਨੂੰ ਵੀ ਕਿਹਾ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਹੁਣ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਛੇਤੀ ਘਰ ਆ ਜਾਵੇ, ਅਸੀਂ ਗਰੀਬ ਬੰਦੇ ਆ ਤੇ ਮਿਹਨਤ ਕਰ ਕਰਕੇ ਆਪਾਂ ਨਿਆਣੇ ਪਾਲਿਆ, ਕਿਸੇ ਨੇ ਸਾਥ ਨਹੀਂ ਸਾਡਾ ਦਿੱਤਾ ਹੈਗਾ।
ਮੇਰਾ ਕੁਲਦੀਪ ਸਿੰਘ, ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਸਾਊਦੀ ਅਰਬ ਵਿੱਚ ਕੰਮ ਕਰਨ ਲਈ ਗਏ ਸੀ। 11 ਸਾਲ ਹੋ ਗਏ ਹਨ। ਉਹਨਾਂ ਨੂੰ 2 ਸਾਲ ਦਾ ਵੀਜ਼ਾ ਖਤਮ ਹੋਣ ਤੇ ਉਹ ਫੇਰਾ ਲਾਉਣ ਗਏ ਸੀ। ਉਹਨਾਂ ਨੂੰ ਕਿਸੇ ਨੇ ਝੂਠੇ ਕੇਸ ਵਿੱਚ ਫਸਾ ਦਿੱਤਾ। ਉਹਨੂੰ 5 ਸਾਲ ਦੀ ਸਜ਼ਾ ਹੋ ਗਈ। ਸਜ਼ਾ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਉਹ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਗਏ ਨੇ। ਹੁਣ ਉਹ ਜਵਾਨ ਹੋ ਗਏ ਨੇ। ਤੇ ਉਹਨਾਂ ਨੂੰ ਸਾਡੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਅਸੀਂ ਬੜਿਆਂ ਅੱਗੇ ਅਪੀਲ ਕੀਤੀ, ਭਗਵੰਤ ਮਾਨ ਅੱਗੇ, ਹਰਚਰਨ ਸਿੰਘ ਅੱਗੇ, ਚਰਨ ਸਿੰਘ ਅੱਗੇ, ਜਸਬੀਰ ਜੋ ਜਗਰਾਉਂ ਜੀ, ਉਹਨਾਂ ਅੱਗੇ ਵੀ ਅਪੀਲ ਕੀਤੀ ਹੈ ਨਾ, ਕਿਸੇ ਨੇ ਸਾਡੀ ਅਪੀਲ ਨਹੀਂ ਸੁਣੀ। ਅਸੀਂ ਬੜਿਆਂ ਜਣਿਆਂ ਨੂੰ ਕਿਹਾ, ਕਿਸੇ ਨੇ ਸਾਡਾ ਕੁਛ ਨਹੀਂ ਸੁਣਿਆ ਹੈਗਾ।
ਕੀ ਮੰਗ ਕਰਦੇ?
ਮੰਗ ਕਰਦੇ ਵੀ ਸਾਡੀ ਸਾਡੀ ਅਪੀਲ ਸੁਣੀ ਜਾਵੇ, ਇਹਨੂੰ ਰਿਹਾਅ ਕੀਤਾ ਜਾਵੇ।